ਹਾਂਜੀ ਹਾਂਜੀ, ਬਿਲਕੁਲ
ਬੱਚੇ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਹੈ, ਐਕਚੁਅਲੀ ਬਹੁਤ ਮਿਹਨਤ ਕੀਤੀ ਹੈ।
ਤੁਸੀਂ ਵੀ ਐਵੇਂ ਹੀ ਤੁਹਾਨੂੰ ਚਾਂਸ ਮਿਲੇ ਹੈਂ।
ਸਾਰੇ ਜਦੋਂ ਆਰਾਮ ਨਾਲ ਇੰਜੋਏ ਕਰ ਰਹੇ ਸੀ, ਇਹ ਇਕੱਲਾ ਸੀ ਪੀਜੀ 'ਚ, ਬਿਲਕੁਲ ਇਕੱਲਾ ਬੈਠ ਕੇ ਉੱਥੇ ਤਿਆਰੀ ਕਰ ਰਿਹਾ ਸੀ। ਇਹ ਮਿਹਨਤ ਦਾ ਤੇ ਭਗਵਾਨ ਜੀ ਦਾ ਹੀ ਕਿਰਪਾ ਹੈ ਕਿ ਇੰਨੇ ਅੱਛੇ ਮਾਰਕਸ ਲੈ ਕੇ ਆਇਆ ਬੇਟਾ। ਹਾਂਜੀ, ਬਹੁਤ ਮਿਹਨਤ ਕੀਤੀ ਹੈ, ਬਹੁਤ ਹਾਰਡ ਵਰਕ ਕੀਤਾ ਸਰ ਇਹਨਾਂ ਨੇ। ਮਤਲਬ ਜਦੋਂ ਸਭ ਬੱਚੇ ਇੰਜੋਏ ਕਰ ਰਹੇ ਸੀ, ਪਾਰਟੀਆਂ ਕਰ ਰਹੇ ਸੀ, ਇਹ ਪੀਜੀ 'ਚ ਇਕੱਲਾ ਸੀ, ਸਾਰਾ ਪੀਜੀ ਖਾਲੀ ਸੀ, ਕੋਈ ਵੀ ਨਹੀਂ ਸੀ। ਇਕੱਲਾ ਰਹਿ ਕੇ ਪੀਜੀ 'ਚ ਇਹਨੇ ਪੂਰਾ ਪੂਰੀ ਐਂਥੂਸੀਆਜ਼ਮ ਨਾਲ, ਪੂਰੀ ਡੈਡੀਕੇਸ਼ਨ ਨਾਲ ਇਹਨੇ ਪੂਰੀ ਤਿਆਰੀ ਕੀਤੀ ਹੈ। ਬਾਕੀ ਭਗਵਾਨ ਜੀ ਨੇ ਬਹੁਤ ਕਿਰਪਾ ਕੀਤੀ ਹੈ, ਕਿਉਂਕਿ ਗੋਡ ਦੀ ਬਲੇਸਿੰਗਸ ਤੋਂ ਬਿਨਾਂ ਤਾਂ ਕੁਝ ਨਹੀਂ ਹੋ ਸਕਦਾ। ਪਰ ਇਹਦੀ ਹਾਰਡ ਵਰਕ ਤੇ ਭਗਵਾਨ ਜੀ ਦੀ ਬਲੇਸਿੰਗਸ, ਉਹਦੇ ਨਾਲ ਹੀ ਸਾਰਾ ਕੁਝ ਹੋਇਆ ਹੈ। ਦਾਦੂ ਦਾਦੀ ਦਾ ਆਸ਼ੀਰਵਾਦ ਹੈ, ਵੱਡਿਆਂ ਦਾ ਆਸ਼ੀਰਵਾਦ ਤਾਂ ਸਭ ਤੋਂ ਜ਼ਰੂਰੀ ਹੈ। ਉਹਦੇ ਕਰਕੇ ਹੀ ਇਹ ਆਪਣੇ ਲੈ ਚੱਕ ਲੈ ਸਕਿਆ ਜੋ ਵੀ ਹੈ।
ਹਾਂ, ਅਸੀਂ ਦੋਨੋਂ ਡੈਂਟਿਸਟ।
ਡੈਂਟਿਸਟ ਹੋ, ਠੀਕ ਹੈ। ਤੇ ਅ, ਇਸੇ ਲਈ ਤੁਸੀਂ ਇਹ ਜਿਹੜੀ ਅ, ਇਹ ਬੱਚੇ ਲਈ ਵੀ ਇਹੀ ਜੋਬ ਚੁਣੀ ਹੈ?
ਹਾਂਜੀ, ਵੱਡਾ ਬੇਟਾ ਬੀਡੀਐਸ ਕਰ ਰਿਹਾ ਜੀ ਇੰਟਰਨਸ਼ਿਪ ਵਿੱਚ, ਛੋਟਾ ਹੁਣ ਐਮਬੀਬੀਐਸ ਕਰ ਜਾਏਗਾ।
ਹੂੰ ਠੀਕ ਹੈ।
ਦੋਨੋਂ ਸੇਮ ਪ੍ਰੋਫੈਸ਼ਨ ਵਿੱਚ।
ਇੰਤਜ਼ਾਰ ਕਰਨਾ ਹੁੰਦਾ
ਤੇ ਇਹਨਾਂ ਦੀ ਇੱਕ ਭੂਆ M S A medical superintendent, government G G S medical college Faridkot.
ਜੀ।
ਇੱਕ ਟੀਚਰ ਨੇ ਸਰਸਾ ਵਿੱਚ।
ਠੀਕ ਹੈ।
ਤੇ ਛੋਟੀ ਸਿਸਟਰ ਨੇ ਪੀਜੀ ਕੀਤੀ ਹੋਈ ਹੈ ਇਹਦੇ ਚ ਐਮਡੀ ਪੈਥੋਲੋਜੀ, ਤੇ head of the department blood bank ਨੇ।
ਤੇ ਕੁਛ ਜਿਹੜਾ ਅੱਜ ਕੱਲ੍ਹ ਮੀਡੀਆ ਦੇ ਵਿੱਚ ਆ ਰਿਹਾ ਵੀ ਜਿਹੜਾ ਕੁਛ ਬੱਚਿਆਂ ਨੇ ਜਿਹੜੇ ਫਾਜ਼ਿਲਕਾ ਦੇ ਨੇ, ਉਹਨਾਂ ਨੇ ਚੰਡੀਗੜ੍ਹ ਜਿਹੜਾ ਸੈਂਟਰ ਉਹਨਾਂ ਨੇ ਲਿਆ ਸੀਗਾ, ਤੇ ਆਪਾਂ ਕਦੋਂ ਐਡਮਿਸ਼ਨ ਕਰਵਾਈ ਸੀ ਬੱਚੇ ਦੀ?
ਦੋ ਸਾਲ ਪਹਿਲੇ।
ਨਹੀਂ, ਐਡਮਿਸ਼ਨ ਫਾਰਮ ਜਿਹੜਾ ਭਰਿਆ ਜਾਂ ਜਿਹੜਾ ਇਹਦਾ ਐਗਜ਼ਾਮੀਨੇਸ਼ਨ ਫਾਰਮ?
ਅੱਛਾ, ਇਹ ਐਗਜ਼ਾਮੀਨੇਸ਼ਨ ਫਾਰਮ ਜਿਵੇਂ ਨਿਕਲਿਆ ਉਸ ਦਿਨ ਦੋ ਦੋ ਤਿੰਨ ਦਿਨ, ਚਾਰ ਦਿਨ ਹੀ ਭਰਤਾ ਸੀ।
ਬਸ ਫੋਰ ਫਾਈਵ ਡੇਜ਼ ਬਾਅਦ। ਹਾਂਜੀ, ਹਾਂ, ਫੋਰ ਫਾਈਵ ਡੇਜ਼।
ਤੇ ਸੈਂਟਰ ਕਿਹੜਾ ਬਣਿਆ ਸੀ ਜੀ?
ਮੋਹਾਲੀ ਅਠਾਰਾਂ ਸੈਕਟਰ।
ਸੈਂਟਰ ਮੋਹਾਲੀ।
ਮੈਂ ਮੇਹੁਲ ਕੁੱਕੜ, ਇੱਥੇ ਫਾਜ਼ਿਲਕਾ ਦਾ ਰਹਿਣ ਵਾਲਾ। ਮੈਂ NEET ਦੋ ਹਜ਼ਾਰ ਚੌਵੀ ਵਿੱਚ ਸੱਤ ਸੌ ਵਿੱਚੋਂ ਸੱਤ ਸੌ ਰੰਕ ਅੰਕ ਲੈ ਕੇ ਇੱਥੇ ਆਲ ਇੰਡੀਆ ਰੈਂਕ ਅਠਾਰਾਂ ਇਕਾਸੀ ਪ੍ਰਾਪਤ ਕੀਤਾ ਅਤੇ ਮੇਰੀ ਆਹ ਉਪਲਬਧੀ ਵਿੱਚ ਮੇਰੇ ਘਰਦਿਆਂ ਦਾ, ਮੇਰੇ ਟੀਚਰਸ ਦਾ ਅਤੇ ਸਭ ਤੋਂ ਜ਼ਿਆਦਾ ਮੇਰੇ ਰੱਬ ਦਾ ਸਹਿਯੋਗ ਰਿਹਾ ਅਤੇ ਆਸ਼ੀਰਵਾਦ ਰਿਹਾ। ਮੈਂ ਮੋਹਾਲੀ ਵਿੱਚ ਕੋਚਿੰਗ ਲੈ ਰਿਹਾ ਸੀ ਅਤੇ ਮੈਂ ਮੋਹਾਲੀ ਦੇ ਸੈਂਟਰ ਵਿੱਚ ਹੀ NEET ਦਾ ਪੇਪਰ ਦੇ ਕੇ ਆਇਆ ਸੀ।
ਇਹ ਜਿਵੇਂ ਫੋਰਮ ਜਿਹੜੇ ਫਿਲ ਹੋਏ ਨੇ, ਇਹਦੀਆਂ ਤਿੰਨ ਟਰਮ ਸੀ, ਤੁਸੀਂ ਕਿਹੜੀ ਟਰਮ ਦੇ ਵਿੱਚ ਫੋਰਮ ਫਿਲ ਫਿਲ ਕੀਤਾ?
ਮੈਂ NEET ਦਾ ਫੋਰਮ ਜਿਵੇਂ ਹੀ ਆਊਟ ਹੋਏ ਸੀ ਫੋਰਮ, ਮੈਂ ਉਸ ਤੋਂ ਚਾਰ ਪੰਜ ਦਿਨ ਬਾਅਦ ਹੀ ਅਪਲਾਈ ਕਰਤਾ ਸੀ ਫੋਰਮ।
ਫਾਜ਼ਿਲਕਾ ਵੈਸੇ ਸੈਂਟਰ ਵੀ ਬਣੇ ਸੀਗੇ, ਤੁਸੀਂ ਫਾਜ਼ਿਲਕਾ ਨਹੀਂ ਚੁਆਇਸ ਕੀਤਾ?
ਮੈਂ ਮੋਹਾਲੀ 'ਚ ਹੀ ਸੀ, ਮੈਂ ਮੋਹਾਲੀ ਕੋਚਿੰਗ ਲੈ ਰਿਹਾ ਸੀ ਅਤੇ ਮੈਂ ਤਾਂ ਕਰਕੇ ਉੱਥੇ ਹੀ ਪੇਪਰ ਦੇ ਕੇ ਆਇਆ ਸੀ ਫਾਜ਼ਿਲਕਾ ਘਰੇ।